ਰਹੀ ਹੈ। ਇੱਕ ਪਲੇਨ ਕ੍ਰੈਸ਼ ਹੋਇਆ, ਯਾਤਰੀਆਂ ਦੇ ਨਾਲ ਭਰਿਆ ਪਲੇਨ ਕ੍ਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਰਨਵੇ ਦੇ ਉੱਪਰ ਪੁੱਠਾ ਹੋ ਜਾਂਦਾ ਹੈ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲੇਨ ਜੋ ਹੈ ਉਹ ਕ੍ਰੈਸ਼ ਹੋਇਆ, ਉਲਟ ਜਾਂਦਾ ਹੈ, ਪੁੱਠਾ ਹੋ ਜਾਂਦਾ ਹੈ ਰਨਵੇ ਦੇ ਉੱਪਰ। ਤਾਂ ਦੱਸਿਆ ਜਾ ਰਿਹਾ ਕਿ ਬਰਫੀਲੇ ਰਨਵੇ ਦੇ ਕਾਰਨ ਬਰਫ਼ ਜ਼ਿਆਦਾ ਸੀ, ਜਿਸ ਕਰਕੇ ਫਿਸਲ ਕੇ ਜੋ ਜਹਾਜ਼ ਹੈ, ਜੋ ਪਲੇਨ ਹੈ, ਉਹ ਪੁੱਠਾ ਹੋ ਜਾਂਦਾ ਹੈ। 80 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਤੇ ਹੁਣ 18 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਕਈ ਗੰਭੀਰ ਜ਼ਖਮੀ ਵੀ ਦੱਸੇ ਜਾ ਰਹੇ, ਜਿਸ ਦੇ ਵਿੱਚ 60 ਸਾਲਾ ਇੱਕ ਸ਼ਖਸ ਹੈ, ਇੱਕ 40 ਸਾਲਾ ਸ਼ਖਸ ਤੇ ਇੱਕ ਬੱਚੇ, ਇਹ ਜ਼ਿਆਦਾ ਗੰਭੀਰ ਜ਼ਖਮੀ ਹੈਗੇ ਨੇ। ਬਾਕੀ ਜੋ ਹੈ ਉਹ ਮਾਮੂਲੀ ਸੱਟਾਂ ਉਹਨਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਜੋ ਹੈ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਪਲੇਨ ਕ੍ਰੈਸ਼ ਹੋਇਆ, ਤਾਂ ਵੱਡਾ ਹਾਦਸਾ ਟੋਰਾਂਟੋ ਦੇ ਵਿੱਚ ਹੋਇਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਹੀ ਇਹ ਹਾਦਸਾ ਵਾਪਰਿਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਲੈਂਡਿੰਗ ਦੇ ਦੌਰਾਨ ਵੱਡਾ ਹਾਦਸਾ ਵਾਪਰ ਜਾਂਦਾ ਹੈ, ਪਲੇਨ ਜੋ ਹੈ ਕ੍ਰੈਸ਼ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਰਫੀਲੇ ਰਨਵੇ ਦੇ ਕਾਰਨ ਜੋ ਜਹਾਜ਼ ਹੈ ਉਹ ਫਿਸਲ ਗਿਆ ਤੇ ਫਿਸਲ ਕੇ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਵੀ ਅੰਦਰ ਜਿਹੜੇ ਨੇ ਇੱਕਦਮ ਪੁੱਠੇ ਹੋ ਜਾਂਦੇ ਨੇ। ਤਾਂ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਯਾਤਰੀ ਬਾਹਰ ਨਿਕਲਦੇ ਨੇ, ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ। 18 ਜਣੇ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ 18 ਜਣੇ ਜ਼ਖਮੀ ਹੋਏ ਨੇ, ਹਾਲਾਂਕਿ 80 ਯਾਤਰੀ ਇਸ ਪਲੇਨ ਦੇ ਵਿੱਚ ਸਵਾਰ ਸੀਗੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁੱਠਾ ਹੋ ਜਾਂਦਾ ਹੈ ਫਿਸਲ ਕੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਅੱਗ ਵੀ ਜਿਹੜੀ ਹੈ ਲੱਗ ਜਾਂਦੀ ਹੈ, ਪਰ ਜੋ ਯਾਤਰੀ ਹੈਗੇ ਨੇ ਉਹ ਸੁਰੱਖਿਅਤ ਬਾਹਰ ਨਿਕਲ ਜਾਂਦੇ ਨੇ। ਤਾਂ ਜਦੋਂ ਹੀ ਜਹਾਜ਼ ਫਿਸਲ ਕੇ ਪੁੱਠਾ ਹੁੰਦਾ ਰਨਵੇ ਦੇ ਉੱਪਰ, ਤਾਂ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਤੇ ਜੋ ਹੈ ਉਸ ਅੱਗ ਨੂੰ ਵੀ ਬੁਝਾਇਆ ਜਾਂਦਾ ਤੇ ਯਾਤਰੀ ਵੀ ਜਿਹੜੇ ਨੇ ਬਾਹਰ ਕੱਢੇ ਜਾਂਦੇ ਨੇ। 80 ਲੋਕ ਸਵਾਰ ਸੀਗੇ ਇਸ ਜਹਾਜ਼ ਦੇ ਵਿੱਚ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ ਇਹ ਪੂਰਾ ਹਾਦਸਾ ਜੋ ਵਾਪਰਿਆ, ਤਾਂ ਅਚਾਨਕ ਬਰਫੀਲੀ ਰਨਵੇ ਹੋਣ ਦੇ ਕਾਰਨ ਹੀ ਇਹ ਪੂਰੀ ਘਟਨਾ ਜੋ ਹੈ ਉਹ ਵਾਪਰ ਜਾਂਦੀ ਹੈ। ਫਿਸਲ ਜਾਂਦਾ, ਫਿਸਲ ਕੇ ਜੋ ਹੈ ਪੁੱਠਾ ਹੋ ਜਾਂਦਾ ਹੈ। ਤਾਂ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਸੋਮਵਾਰ ਨੂੰ Delta Airlines ਦਾ ਇਹ ਜਹਾਜ਼ ਕ੍ਰੈਸ਼ ਹੋਇਆ ਹੈ। Delta Airlines ਦਾ ਜਹਾਜ਼ ਸੀਗਾ ਜਿਹੜਾ ਕ੍ਰੈਸ਼ ਹੋਇਆ। ਇਸ ਦੇ ਵਿੱਚ 18 ਲੋਕ ਜਿਹੜੇ ਨੇ ਜ਼ਖਮੀ ਹੋਏ ਨੇ। ਜਹਾਜ਼ ਦੇ ਵਿੱਚ 80 ਲੋਕ ਜਿਹੜੇ ਨੇ ਉਹ ਸਵਾਰ ਸੀਗੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਡੈਲਟਾ ਫਲਾਈਟ 4819 ਬਰਫੀਲੇ ਰਨਵੇ ਤੇ ਫਿਸਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਲਟ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਨੇ ਮਿਨੀਆਪੋਲਿਸ ਤੋਂ ਸਵੇਰੇ 11:47 ਤੇ ਉਡਾਨ ਭਰੀ ਸੀ। ਤਾਂ ਇਹ ਵੀ ਜੋ ਹੈ ਜੋ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਜੋ ਹੈ ਪੂਰੀ ਘਟਨਾ ਵਾਪਰ ਜਾਂਦੀ ਹੈ। ਰਨਵੇ ਦੇ ਉੱਪਰ ਜ਼ਿਆਦਾ ਬਰਫ਼ ਸੀਗੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਤੇਜ਼ ਹਵਾਵਾਂ ਦੇ ਕਾਰਨ ਵੀ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਤੇਜ਼ ਹਵਾਵਾਂ ਸੀਗੀਆਂ, ਬਰਫੀਲੀ ਰਨਵੇ ਸੀ, ਜਿਸ ਕਰਕੇ ਰਨਵੇ ਦੇ ਉੱਪਰ ਹੀ ਇਹ ਜੋ ਜਹਾਜ਼ ਹੈ ਉਹ ਫਿਸਲ ਜਾਂਦਾ, ਫਿਸਲ ਕੇ ਪੁੱਠਾ ਹੋ ਜਾਂਦਾ। ਉਸ ਤੋਂ ਬਾਅਦ ਇਸ ਦੇ ਉੱਪਰ ਅੱਗ ਵੀ ਲੱਗ ਜਾਂਦੀ ਹੈ, ਪਰ ਗਨੀਮਤ ਇਹ ਰਹੀ ਹੈ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕਰੂ ਮੈਂਬਰ ਵੀ ਬਚ ਜਾਂਦੇ ਨੇ, ਤਾਂ ਹੋਰ ਵੀ ਕਈ ਲੋਕ ਜਿਹੜੇ ਜਦ ਸਵਾਰ ਸੀਗੇ ਉਹਨਾਂ ਦੀ ਜਾਨ ਬਚੀ। ਹਾਲਾਂਕਿ 18 ਲੋਕ ਜ਼ਖਮੀ ਨੇ, ਕਈਆਂ ਦੇ ਮਾਮੂਲੀ ਸੱਟਾਂ ਨੇ, ਪਰ ਜੋ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਉਹਨਾਂ ਦੇ ਵਿੱਚ ਇੱਕ ਬੱਚਾ ਹੈ, ਇੱਕ 60 ਸਾਲਾ ਪੁਰਸ਼ ਹੈ ਤੇ ਇੱਕ 40 ਸਾਲਾ ਇੱਕ ਮਹਿਲਾ, ਜਿਹੜੇ ਕਿ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ, ਪਰ ਬਾਕੀਆਂ ਦੇ ਜੋ ਮਾਮੂਲੀ ਸੱਟਾਂ ਲੱਗੀਆਂ ਨੇ ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈਗੇ ਨੇ। ਤਾਂ ਵੱਡੀ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਹਾਦਸਾ ਵਾਪਰਿਆ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ Delta Airlines ਦਾ ਇਹ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ, ਰਨਵੇ ਦੇ ਉੱਪਰ ਹੀ ਕ੍ਰੈਸ਼ ਹੋ ਜਾਂਦਾ ਹੈ। ਬਰਫੀਲੀ ਰਨਵੇ ਦੱਸੀ ਜਾ ਰਹੀ ਹੈ ਕਿ ਬਰਫੀਲੀ ਸੀਗੀ ਰਨਵੇ, ਜਿਸ ਤੋਂ ਬਾਅਦ ਫਿਸਲ ਜਾਂਦਾ ਹੈ ਜੋ ਪਲੇਨ, ਫਿਸਲ ਕੇ ਜੋ ਹੈ ਪਲਟ ਜਾਂਦਾ, ਜਿਸ ਤੋਂ ਬਾਅਦ ਪੁੱਠਾ ਹੋ ਜਾਂਦਾ ਤੇ ਅੱਗ ਲੱਗ ਜਾਂਦੀ। ਹਾਲਾਂਕਿ ਜਾਨੀ ਨੁਕਸਾਨ, ਵੱਡਾ ਨੁਕਸਾਨ ਨਹੀਂ ਹੋਇਆ। ਮੌਕੇ ਤੇ ਅੱਗ ਨੂੰ ਬੁਝਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੋਰਾਂਟੋ ਪੀਅਰਸਨ ਏਅਰਪੋਰਟ ਦੀਆਂ ਤਸਵੀਰਾਂ ਨੇ, ਜਿਸ ਤੇ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਜੋ ਪਲੇਨ ਹੈ, Delta Airlines ਦਾ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ।
We're in Toronto. We just landed. Our plane crashed. It's upside down. Fire department's on site. Upside down. Everybody, most people appear to be okay. We're all getting off.
ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਪਲੇਨ ਕ੍ਰੈਸ਼ ਹੋਇਆ, ਯਾਤਰੀਆਂ ਦੇ ਨਾਲ ਭਰਿਆ ਪਲੇਨ ਕ੍ਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਰਨਵੇ ਦੇ ਉੱਪਰ ਪੁੱਠਾ ਹੋ ਜਾਂਦਾ ਹੈ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲੇਨ ਜੋ ਹੈ ਉਹ ਕ੍ਰੈਸ਼ ਹੋਇਆ, ਉਲਟ ਜਾਂਦਾ ਹੈ, ਪੁੱਠਾ ਹੋ ਜਾਂਦਾ ਹੈ ਰਨਵੇ ਦੇ ਉੱਪਰ। ਤਾਂ ਦੱਸਿਆ ਜਾ ਰਿਹਾ ਕਿ ਬਰਫੀਲੇ ਰਨਵੇ ਦੇ ਕਾਰਨ ਬਰਫ਼ ਜ਼ਿਆਦਾ ਸੀ, ਜਿਸ ਕਰਕੇ ਫਿਸਲ ਕੇ ਜੋ ਜਹਾਜ਼ ਹੈ, ਜੋ ਪਲੇਨ ਹੈ, ਉਹ ਪੁੱਠਾ ਹੋ ਜਾਂਦਾ ਹੈ। 80 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਤੇ ਹੁਣ 18 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਕਈ ਗੰਭੀਰ ਜ਼ਖਮੀ ਵੀ ਦੱਸੇ ਜਾ ਰਹੇ, ਜਿਸ ਦੇ ਵਿੱਚ 60 ਸਾਲਾ ਇੱਕ ਸ਼ਖਸ ਹੈ, ਇੱਕ 40 ਸਾਲਾ ਸ਼ਖਸ ਤੇ ਇੱਕ ਬੱਚੇ, ਇਹ ਜ਼ਿਆਦਾ ਗੰਭੀਰ ਜ਼ਖਮੀ ਹੈਗੇ ਨੇ। ਬਾਕੀ ਜੋ ਹੈ ਉਹ ਮਾਮੂਲੀ ਸੱਟਾਂ ਉਹਨਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਜੋ ਹੈ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਪਲੇਨ ਕ੍ਰੈਸ਼ ਹੋਇਆ, ਤਾਂ ਵੱਡਾ ਹਾਦਸਾ ਟੋਰਾਂਟੋ ਦੇ ਵਿੱਚ ਹੋਇਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਹੀ ਇਹ ਹਾਦਸਾ ਵਾਪਰਿਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਲੈਂਡਿੰਗ ਦੇ ਦੌਰਾਨ ਵੱਡਾ ਹਾਦਸਾ ਵਾਪਰ ਜਾਂਦਾ ਹੈ, ਪਲੇਨ ਜੋ ਹੈ ਕ੍ਰੈਸ਼ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਰਫੀਲੇ ਰਨਵੇ ਦੇ ਕਾਰਨ ਜੋ ਜਹਾਜ਼ ਹੈ ਉਹ ਫਿਸਲ ਗਿਆ ਤੇ ਫਿਸਲ ਕੇ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਵੀ ਅੰਦਰ ਜਿਹੜੇ ਨੇ ਇੱਕਦਮ ਪੁੱਠੇ ਹੋ ਜਾਂਦੇ ਨੇ। ਤਾਂ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਯਾਤਰੀ ਬਾਹਰ ਨਿਕਲਦੇ ਨੇ। ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ। 18 ਜਣੇ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ 18 ਜਣੇ ਜ਼ਖਮੀ ਹੋਏ ਨੇ, ਹਾਲਾਂਕਿ 80 ਯਾਤਰੀ ਇਸ ਪਲੇਨ ਦੇ ਵਿੱਚ ਸਵਾਰ ਸੀਗੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁੱਠਾ ਹੋ ਜਾਂਦਾ ਹੈ ਫਿਸਲ ਕੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਅੱਗ ਵੀ ਜਿਹੜੀ ਹੈ ਲੱਗ ਜਾਂਦੀ ਹੈ, ਪਰ ਜੋ ਯਾਤਰੀ ਹੈਗੇ ਨੇ ਸੁਰੱਖਿਅਤ ਬਾਹਰ ਨਿਕਲ ਜਾਂਦੇ ਨੇ। ਤਾਂ ਜਦੋਂ ਹੀ ਜਹਾਜ਼ ਫਿਸਲ ਕੇ ਪੁੱਠਾ ਹੁੰਦਾ ਰਨਵੇ ਦੇ ਉੱਪਰ, ਤਾਂ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਤੇ ਜੋ ਹੈ ਉਸ ਅੱਗ ਨੂੰ ਵੀ ਬੁਝਾਇਆ ਜਾਂਦਾ ਤੇ ਯਾਤਰੀ ਵੀ ਜਿਹੜੇ ਨੇ ਬਾਹਰ ਕੱਢੇ ਜਾਂਦੇ ਨੇ। 80 ਲੋਕ ਸਵਾਰ ਸੀਗੇ ਇਸ ਜਹਾਜ਼ ਦੇ ਵਿੱਚ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ ਇਹ ਪੂਰਾ ਹਾਦਸਾ ਜੋ ਵਾਪਰਿਆ, ਤਾਂ ਅਚਾਨਕ ਬਰਫੀਲੀ ਰਨਵੇ ਹੋਣ ਦੇ ਕਾਰਨ ਹੀ ਇਹ ਪੂਰੀ ਘਟਨਾ ਜੋ ਹੈ ਉਹ ਵਾਪਰ ਜਾਂਦੀ ਹੈ। ਫਿਸਲ ਜਾਂਦਾ, ਫਿਸਲ ਕੇ ਜੋ ਹੈ ਪੁੱਠਾ ਹੋ ਜਾਂਦਾ। ਤਾਂ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਸੋਮਵਾਰ ਨੂੰ Delta Airlines ਦਾ ਇਹ ਜਹਾਜ਼ ਕ੍ਰੈਸ਼ ਹੋਇਆ ਹੈ। Delta Airlines ਦਾ ਜਹਾਜ਼ ਸੀਗਾ ਜਿਹੜਾ ਕ੍ਰੈਸ਼ ਹੋਇਆ। ਇਸ ਦੇ ਵਿੱਚ 18 ਲੋਕ ਜਿਹੜੇ ਨੇ ਜ਼ਖਮੀ ਹੋਏ ਨੇ। ਜਹਾਜ਼ ਦੇ ਵਿੱਚ 80 ਲੋਕ ਜਿਹੜੇ ਨੇ ਉਹ ਸਵਾਰ ਸੀਗੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਡੈਲਟਾ ਫਲਾਈਟ 4819 ਬਰਫੀਲੇ ਰਨਵੇ ਤੇ ਫਿਸਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਲਟ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਨੇ ਮਿਨੀਆਪੋਲਿਸ ਤੋਂ ਸਵੇਰੇ 11:47 ਤੇ ਉਡਾਨ ਭਰੀ ਸੀ। ਤਾਂ ਇਹ ਵੀ ਜੋ ਹੈ ਜੋ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਜੋ ਹੈ ਪੂਰੀ ਘਟਨਾ ਵਾਪਰ ਜਾਂਦੀ ਹੈ। ਰਨਵੇ ਦੇ ਉੱਪਰ ਜ਼ਿਆਦਾ ਬਰਫ਼ ਸੀਗੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਤੇਜ਼ ਹਵਾਵਾਂ ਦੇ ਕਾਰਨ ਵੀ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਤੇਜ਼ ਹਵਾਵਾਂ ਸੀਗੀਆਂ, ਬਰਫੀਲੀ ਰਨਵੇ ਸੀ, ਜਿਸ ਕਰਕੇ ਰਨਵੇ ਦੇ ਉੱਪਰ ਹੀ ਇਹ ਜੋ ਜਹਾਜ਼ ਹੈ ਉਹ ਫਿਸਲ ਜਾਂਦਾ, ਫਿਸਲ ਕੇ ਪੁੱਠਾ ਹੋ ਜਾਂਦਾ। ਉਸ ਤੋਂ ਬਾਅਦ ਇਸ ਦੇ ਉੱਪਰ ਅੱਗ ਵੀ ਲੱਗ ਜਾਂਦੀ ਹੈ, ਪਰ ਗਨੀਮਤ ਇਹ ਰਹੀ ਹੈ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕਰੂ ਮੈਂਬਰ ਵੀ ਬਚ ਜਾਂਦੇ ਨੇ, ਤਾਂ ਹੋਰ ਵੀ ਕਈ ਲੋਕ ਜਿਹੜੇ ਜਦ ਸਵਾਰ ਸੀਗੇ ਉਹਨਾਂ ਦੀ ਜਾਨ ਬਚੀ। ਹਾਲਾਂਕਿ 18 ਲੋਕ ਜ਼ਖਮੀ ਨੇ, ਕਈਆਂ ਦੇ ਮਾਮੂਲੀ ਸੱਟਾਂ ਨੇ, ਪਰ ਜੋ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਉਹਨਾਂ ਦੇ ਵਿੱਚ ਇੱਕ ਬੱਚਾ ਹੈ, ਇੱਕ 60 ਸਾਲਾ ਪੁਰਸ਼ ਹੈ ਤੇ ਇੱਕ 40 ਸਾਲਾ ਇੱਕ ਮਹਿਲਾ, ਜਿਹੜੇ ਕਿ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ, ਪਰ ਬਾਕੀਆਂ ਦੇ ਜੋ ਮਾਮੂਲੀ ਸੱਟਾਂ ਲੱਗੀਆਂ ਨੇ ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈਗੇ ਨੇ। ਤਾਂ ਵੱਡੀ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਹਾਦਸਾ ਵਾਪਰਿਆ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ Delta Airlines ਦਾ ਇਹ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ, ਰਨਵੇ ਦੇ ਉੱਪਰ ਹੀ ਕ੍ਰੈਸ਼ ਹੋ ਜਾਂਦਾ ਹੈ। ਬਰਫੀਲੀ ਰਨਵੇ ਦੱਸੀ ਜਾ ਰਹੀ ਹੈ ਕਿ ਬਰਫੀਲੀ ਸੀਗੀ ਰਨਵੇ, ਜਿਸ ਤੋਂ ਬਾਅਦ ਫਿਸਲ ਜਾਂਦਾ ਹੈ ਜੋ ਪਲੇਨ, ਫਿਸਲ ਕੇ ਜੋ ਹੈ ਪਲਟ ਜਾਂਦਾ, ਜਿਸ ਤੋਂ ਬਾਅਦ ਪੁੱਠਾ ਹੋ ਜਾਂਦਾ ਤੇ ਅੱਗ ਲੱਗ ਜਾਂਦੀ। ਹਾਲਾਂਕਿ ਜਾਨੀ ਨੁਕਸਾਨ, ਵੱਡਾ ਨੁਕਸਾਨ ਨਹੀਂ ਹੋਇਆ। ਮੌਕੇ ਤੇ ਅੱਗ ਨੂੰ ਬੁਝਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੋਰਾਂਟੋ ਪੀਅਰਸਨ ਏਅਰਪੋਰਟ ਦੀਆਂ ਤਸਵੀਰਾਂ ਨੇ, ਜਿਸ ਤੇ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਜੋ ਪਲੇਨ ਹੈ, Delta Airlines ਦਾ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ।
We're in Toronto. We just landed. Our plane crashed. It's upside down. Fire department's on site. Upside down. Everybody, most people appear to be okay. We're all getting off.
ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਪਲੇਨ ਕ੍ਰੈਸ਼ ਹੋਇਆ, ਯਾਤਰੀਆਂ ਦੇ ਨਾਲ ਭਰਿਆ ਪਲੇਨ ਕ੍ਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਰਨਵੇ ਦੇ ਉੱਪਰ ਪੁੱਠਾ ਹੋ ਜਾਂਦਾ ਹੈ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲੇਨ ਜੋ ਹੈ ਉਹ ਕ੍ਰੈਸ਼ ਹੋਇਆ, ਉਲਟ ਜਾਂਦਾ ਹੈ, ਪੁੱਠਾ ਹੋ ਜਾਂਦਾ ਹੈ ਰਨਵੇ ਦੇ ਉੱਪਰ। ਤਾਂ ਦੱਸਿਆ ਜਾ ਰਿਹਾ ਕਿ ਬਰਫੀਲੇ ਰਨਵੇ ਦੇ ਕਾਰਨ, ਬਰਫ਼ ਜ਼ਿਆਦਾ ਸੀ, ਜਿਸ ਕਰਕੇ ਫਿਸਲ ਕੇ ਜੋ ਜਹਾਜ਼ ਹੈ, ਜੋ ਪਲੇਨ ਹੈ, ਉਹ ਪੁੱਠਾ ਹੋ ਜਾਂਦਾ ਹੈ। 80 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਤੇ ਹੁਣ 18 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਕਈ ਗੰਭੀਰ ਜ਼ਖਮੀ ਵੀ ਦੱਸੇ ਜਾ ਰਹੇ, ਜਿਸ ਦੇ ਵਿੱਚ 60 ਸਾਲਾ ਇੱਕ ਸ਼ਖਸ ਹੈ, ਇੱਕ 40 ਸਾਲਾ ਸ਼ਖਸ ਤੇ ਇੱਕ ਬੱਚੇ, ਇਹ ਜ਼ਿਆਦਾ ਗੰਭੀਰ ਜ਼ਖਮੀ ਹੈਗੇ ਨੇ। ਬਾਕੀ ਜੋ ਹੈ ਉਹ ਮਾਮੂਲੀ ਸੱਟਾਂ ਉਹਨਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਜੋ ਹੈ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਪਲੇਨ ਕ੍ਰੈਸ਼ ਹੋਇਆ, ਤਾਂ ਵੱਡਾ ਹਾਦਸਾ ਟੋਰਾਂਟੋ ਦੇ ਵਿੱਚ ਹੋਇਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਹੀ ਇਹ ਹਾਦਸਾ ਵਾਪਰਿਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਲੈਂਡਿੰਗ ਦੇ ਦੌਰਾਨ ਵੱਡਾ ਹਾਦਸਾ ਵਾਪਰ ਜਾਂਦਾ ਹੈ, ਪਲੇਨ ਜੋ ਹੈ ਕ੍ਰੈਸ਼ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਰਫੀਲੇ ਰਨਵੇ ਦੇ ਕਾਰਨ ਜੋ ਜਹਾਜ਼ ਹੈ ਉਹ ਫਿਸਲ ਗਿਆ ਤੇ ਫਿਸਲ ਕੇ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਵੀ ਅੰਦਰ ਜਿਹੜੇ ਨੇ ਇੱਕਦਮ ਪੁੱਠੇ ਹੋ ਜਾਂਦੇ ਨੇ। ਤਾਂ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਯਾਤਰੀ ਬਾਹਰ ਨਿਕਲਦੇ ਨੇ, ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ। 18 ਜਣੇ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ 18 ਜਣੇ ਜ਼ਖਮੀ ਹੋਏ ਨੇ, ਹਾਲਾਂਕਿ 80 ਯਾਤਰੀ ਇਸ ਪਲੇਨ ਦੇ ਵਿੱਚ ਸਵਾਰ ਸੀਗੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁੱਠਾ ਹੋ ਜਾਂਦਾ ਹੈ ਫਿਸਲ ਕੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਅੱਗ ਵੀ ਜਿਹੜੀ ਹੈ ਲੱਗ ਜਾਂਦੀ ਹੈ, ਪਰ ਜੋ ਯਾਤਰੀ ਹੈਗੇ ਨੇ ਉਹ ਸੁਰੱਖਿਅਤ ਬਾਹਰ ਨਿਕਲ ਜਾਂਦੇ ਨੇ। ਤਾਂ ਜਦੋਂ ਹੀ ਜਹਾਜ਼ ਫਿਸਲ ਕੇ ਪੁੱਠਾ ਹੁੰਦਾ ਰਨਵੇ ਦੇ ਉੱਪਰ, ਤਾਂ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਤੇ ਜੋ ਹੈ ਉਸ ਅੱਗ ਨੂੰ ਵੀ ਬੁਝਾਇਆ ਜਾਂਦਾ ਤੇ ਯਾਤਰੀ ਵੀ ਜਿਹੜੇ ਨੇ ਬਾਹਰ ਕੱਢੇ ਜਾਂਦੇ ਨੇ। 80 ਲੋਕ ਸਵਾਰ ਸੀਗੇ ਇਸ ਜਹਾਜ਼ ਦੇ ਵਿੱਚ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ ਇਹ ਪੂਰਾ ਹਾਦਸਾ ਜੋ ਵਾਪਰਿਆ, ਤਾਂ ਅਚਾਨਕ ਬਰਫੀਲੀ ਰਨਵੇ ਹੋਣ ਦੇ ਕਾਰਨ ਹੀ ਇਹ ਪੂਰੀ ਘਟਨਾ ਜੋ ਹੈ ਉਹ ਵਾਪਰ ਜਾਂਦੀ ਹੈ। ਫਿਸਲ ਜਾਂਦਾ, ਫਿਸਲ ਕੇ ਜੋ ਹੈ ਪੁੱਠਾ ਹੋ ਜਾਂਦਾ ਹੈ। ਤਾਂ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਸੋਮਵਾਰ ਨੂੰ Delta Airlines ਦਾ ਇਹ ਜਹਾਜ਼ ਕ੍ਰੈਸ਼ ਹੋਇਆ ਹੈ। Delta Airlines ਦਾ ਜਹਾਜ਼ ਸੀਗਾ ਜਿਹੜਾ ਕ੍ਰੈਸ਼ ਹੋਇਆ। ਇਸ ਦੇ ਵਿੱਚ 18 ਲੋਕ ਜਿਹੜੇ ਨੇ ਜ਼ਖਮੀ ਹੋਏ ਨੇ। ਜਹਾਜ਼ ਦੇ ਵਿੱਚ 80 ਲੋਕ ਜਿਹੜੇ ਨੇ ਉਹ ਸਵਾਰ ਸੀਗੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਡੈਲਟਾ ਫਲਾਈਟ 4819 ਬਰਫੀਲੇ ਰਨਵੇ ਤੇ ਫਿਸਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਲਟ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਜਹਾਜ਼ ਨੇ ਮਿਨੀਆਪੋਲਿਸ ਤੋਂ ਸਵੇਰੇ 11:47 ਤੇ ਉਡਾਨ ਭਰੀ ਸੀ। ਤਾਂ ਇਹ ਵੀ ਜੋ ਹੈ ਜੋ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਜੋ ਹੈ ਪੂਰੀ ਘਟਨਾ ਵਾਪਰ ਜਾਂਦੀ ਹੈ। ਰਨਵੇ ਦੇ ਉੱਪਰ ਜ਼ਿਆਦਾ ਬਰਫ਼ ਸੀਗੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਤੇਜ਼ ਹਵਾਵਾਂ ਦੇ ਕਾਰਨ ਵੀ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਤੇਜ਼ ਹਵਾਵਾਂ ਸੀਗੀਆਂ, ਬਰਫੀਲੀ ਰਨਵੇ ਸੀ, ਜਿਸ ਕਰਕੇ ਰਨਵੇ ਦੇ ਉੱਪਰ ਹੀ ਇਹ ਜੋ ਜਹਾਜ਼ ਹੈ ਉਹ ਫਿਸਲ ਜਾਂਦਾ, ਫਿਸਲ ਕੇ ਪੁੱਠਾ ਹੋ ਜਾਂਦਾ। ਉਸ ਤੋਂ ਬਾਅਦ ਇਸ ਦੇ ਉੱਪਰ ਅੱਗ ਵੀ ਲੱਗ ਜਾਂਦੀ ਹੈ, ਪਰ ਗਨੀਮਤ ਇਹ ਰਹੀ ਹੈ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕਰੂ ਮੈਂਬਰ ਵੀ ਬਚ ਜਾਂਦੇ ਨੇ, ਤਾਂ ਹੋਰ ਵੀ ਕਈ ਲੋਕ ਜਿਹੜੇ ਜਦ ਸਵਾਰ ਸੀਗੇ ਉਹਨਾਂ ਦੀ ਜਾਨ ਬਚੀ। ਹਾਲਾਂਕਿ 18 ਲੋਕ ਜ਼ਖਮੀ ਨੇ, ਕਈਆਂ ਦੇ ਮਾਮੂਲੀ ਸੱਟਾਂ ਨੇ, ਪਰ ਜੋ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਉਹਨਾਂ ਦੇ ਵਿੱਚ ਇੱਕ ਬੱਚਾ ਹੈ, ਇੱਕ 60 ਸਾਲਾ ਪੁਰਸ਼ ਹੈ ਤੇ ਇੱਕ 40 ਸਾਲਾ ਇੱਕ ਮਹਿਲਾ, ਜਿਹੜੇ ਕਿ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ, ਪਰ ਬਾਕੀਆਂ ਦੇ ਜੋ ਮਾਮੂਲੀ ਸੱਟਾਂ ਲੱਗੀਆਂ ਨੇ ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈਗੇ ਨੇ। ਤਾਂ ਵੱਡੀ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਹਾਦਸਾ ਵਾਪਰਿਆ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ Delta Airlines ਦਾ ਇਹ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ, ਰਨਵੇ ਦੇ ਉੱਪਰ ਹੀ ਕ੍ਰੈਸ਼ ਹੋ ਜਾਂਦਾ ਹੈ। ਬਰਫੀਲੀ ਰਨਵੇ ਦੱਸੀ ਜਾ ਰਹੀ ਹੈ ਕਿ ਬਰਫੀਲੀ ਸੀਗੀ ਰਨਵੇ, ਜਿਸ ਤੋਂ ਬਾਅਦ ਫਿਸਲ ਜਾਂਦਾ ਹੈ ਜੋ ਪਲੇਨ, ਫਿਸਲ ਕੇ ਜੋ ਹੈ ਪਲਟ ਜਾਂਦਾ, ਜਿਸ ਤੋਂ ਬਾਅਦ ਪੁੱਠਾ ਹੋ ਜਾਂਦਾ ਤੇ ਅੱਗ ਲੱਗ ਜਾਂਦੀ। ਹਾਲਾਂਕਿ ਜਾਨੀ ਨੁਕਸਾਨ, ਵੱਡਾ ਨੁਕਸਾਨ ਨਹੀਂ ਹੋਇਆ, ਮੌਕੇ ਤੇ ਅੱਗ ਨੂੰ ਬੁਝਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੋਰਾਂਟੋ ਪੀਅਰਸਨ ਏਅਰਪੋਰਟ ਦੀਆਂ ਇਹ ਤਸਵੀਰਾਂ ਨੇ, ਜਿਸ ਤੇ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਜੋ ਪਲੇਨ ਹੈ, Delta Airlines ਦਾ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ।
We're in Toronto. We just landed. Our plane crashed. It's upside down. Fire department's on site. Upside down. Everybody, most people appear to be okay. We're all getting off.
ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਪਲੇਨ ਕ੍ਰੈਸ਼ ਹੋਇਆ, ਯਾਤਰੀਆਂ ਦੇ ਨਾਲ ਭਰਿਆ ਪਲੇਨ ਕ੍ਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਰਨਵੇ ਦੇ ਉੱਪਰ ਪੁੱਠਾ ਹੋ ਜਾਂਦਾ ਹੈ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲੇਨ ਜੋ ਹੈ ਉਹ ਕ੍ਰੈਸ਼ ਹੋਇਆ, ਉਲਟ ਜਾਂਦਾ ਹੈ, ਪੁੱਠਾ ਹੋ ਜਾਂਦਾ ਹੈ ਰਨਵੇ ਦੇ ਉੱਪਰ। ਤਾਂ ਦੱਸਿਆ ਜਾ ਰਿਹਾ ਕਿ ਬਰਫੀਲੇ ਰਨਵੇ ਦੇ ਕਾਰਨ ਬਰਫ਼ ਜ਼ਿਆਦਾ ਸੀ, ਜਿਸ ਕਰਕੇ ਫਿਸਲ ਕੇ ਜੋ ਜਹਾਜ਼ ਹੈ, ਜੋ ਪਲੇਨ ਹੈ, ਉਹ ਪੁੱਠਾ ਹੋ ਜਾਂਦਾ ਹੈ। 80 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਤੇ ਹੁਣ 18 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਕਈ ਗੰਭੀਰ ਜ਼ਖਮੀ ਵੀ ਦੱਸੇ ਜਾ ਰਹੇ, ਜਿਸ ਦੇ ਵਿੱਚ 60 ਸਾਲਾ ਇੱਕ ਸ਼ਖਸ ਹੈ, ਇੱਕ 40 ਸਾਲਾ ਸ਼ਖਸ ਤੇ ਇੱਕ ਬੱਚੇ, ਇਹ ਜ਼ਿਆਦਾ ਗੰਭੀਰ ਜ਼ਖਮੀ ਹੈਗੇ ਨੇ। ਬਾਕੀ ਜੋ ਹੈ ਉਹ ਮਾਮੂਲੀ ਸੱਟਾਂ ਉਹਨਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਜੋ ਹੈ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਪਲੇਨ ਕ੍ਰੈਸ਼ ਹੋਇਆ, ਤਾਂ ਵੱਡਾ ਹਾਦਸਾ ਟੋਰਾਂਟੋ ਦੇ ਵਿੱਚ ਹੋਇਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਹੀ ਇਹ ਹਾਦਸਾ ਵਾਪਰਿਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਲੈਂਡਿੰਗ ਦੇ ਦੌਰਾਨ ਵੱਡਾ ਹਾਦਸਾ ਵਾਪਰ ਜਾਂਦਾ ਹੈ, ਪਲੇਨ ਜੋ ਹੈ ਕ੍ਰੈਸ਼ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਰਫੀਲੇ ਰਨਵੇ ਦੇ ਕਾਰਨ ਜੋ ਜਹਾਜ਼ ਹੈ ਉਹ ਫਿਸਲ ਗਿਆ ਤੇ ਫਿਸਲ ਕੇ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਵੀ ਅੰਦਰ ਜਿਹੜੇ ਨੇ ਇੱਕਦਮ ਪੁੱਠੇ ਹੋ ਜਾਂਦੇ ਨੇ। ਤਾਂ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਯਾਤਰੀ ਬਾਹਰ ਨਿਕਲਦੇ ਨੇ। ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ। 18 ਜਣੇ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ 18 ਜਣੇ ਜ਼ਖਮੀ ਹੋਏ ਨੇ। ਹਾਲਾਂਕਿ 80 ਯਾਤਰੀ ਇਸ ਪਲੇਨ ਦੇ ਵਿੱਚ ਸਵਾਰ ਸੀਗੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁੱਠਾ ਹੋ ਜਾਂਦਾ ਹੈ ਫਿਸਲ ਕੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਅੱਗ ਵੀ ਜਿਹੜੀ ਹੈ ਲੱਗ ਜਾਂਦੀ ਹੈ, ਪਰ ਜੋ ਯਾਤਰੀ ਹੈਗੇ ਨੇ ਉਹ ਸੁਰੱਖਿਅਤ ਬਾਹਰ ਨਿਕਲ ਜਾਂਦੇ ਨੇ। ਤਾਂ ਜਦੋਂ ਹੀ ਜਹਾਜ਼ ਫਿਸਲ ਕੇ ਪੁੱਠਾ ਹੁੰਦਾ ਰਨਵੇ ਦੇ ਉੱਪਰ, ਤਾਂ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਤੇ ਜੋ ਹੈ ਉਸ ਅੱਗ ਨੂੰ ਵੀ ਬੁਝਾਇਆ ਜਾਂਦਾ ਤੇ ਯਾਤਰੀ ਵੀ ਜਿਹੜੇ ਨੇ ਬਾਹਰ ਕੱਢੇ ਜਾਂਦੇ ਨੇ। 80 ਲੋਕ ਸਵਾਰ ਸੀਗੇ ਇਸ ਜਹਾਜ਼ ਦੇ ਵਿੱਚ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ ਇਹ ਪੂਰਾ ਹਾਦਸਾ ਜੋ ਵਾਪਰਿਆ, ਤਾਂ ਅਚਾਨਕ ਬਰਫੀਲੀ ਰਨਵੇ ਹੋਣ ਦੇ ਕਾਰਨ ਹੀ ਇਹ ਪੂਰੀ ਘਟਨਾ ਜੋ ਹੈ ਉਹ ਵਾਪਰ ਜਾਂਦੀ ਹੈ, ਪੁੱਠਾ ਹੋ ਜਾਂਦਾ ਹੈ। ਤਾਂ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਸੋਮਵਾਰ ਨੂੰ Delta Airlines ਦਾ ਇਹ ਜਹਾਜ਼ ਕ੍ਰੈਸ਼ ਹੋਇਆ ਹੈ। Delta Airlines ਦਾ ਜਹਾਜ਼ ਸੀਗਾ ਜਿਹੜਾ ਕ੍ਰੈਸ਼ ਹੋਇਆ। ਇਸ ਦੇ ਵਿੱਚ 18 ਲੋਕ ਜਿਹੜੇ ਨੇ ਜ਼ਖਮੀ ਹੋਏ ਨੇ। ਜਹਾਜ਼ ਦੇ ਵਿੱਚ 80 ਲੋਕ ਜਿਹੜੇ ਨੇ ਉਹ ਸਵਾਰ ਸੀਗੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਡੈਲਟਾ ਫਲਾਈਟ 4819 ਬਰਫੀਲੇ ਰਨਵੇ ਤੇ ਫਿਸਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਲਟ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਨੇ ਮਿਨੀਆਪੋਲਿਸ ਤੋਂ ਸਵੇਰੇ 11:47 ਤੇ ਉਡਾਨ ਭਰੀ ਸੀ। ਤਾਂ ਇਹ ਵੀ ਜੋ ਹੈ ਜੋ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਜੋ ਹੈ ਪੂਰੀ ਘਟਨਾ ਵਾਪਰ ਜਾਂਦੀ ਹੈ। ਰਨਵੇ ਦੇ ਉੱਪਰ ਜ਼ਿਆਦਾ ਬਰਫ਼ ਸੀਗੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਤੇਜ਼ ਹਵਾਵਾਂ ਦੇ ਕਾਰਨ ਵੀ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਤੇਜ਼ ਹਵਾਵਾਂ ਸੀਗੀਆਂ, ਬਰਫੀਲੀ ਰਨਵੇ ਸੀ, ਜਿਸ ਕਰਕੇ ਰਨਵੇ ਦੇ ਉੱਪਰ ਹੀ ਇਹ ਜੋ ਜਹਾਜ਼ ਹੈ ਉਹ ਫਿਸਲ ਜਾਂਦਾ, ਫਿਸਲ ਕੇ ਪੁੱਠਾ ਹੋ ਜਾਂਦਾ। ਉਸ ਤੋਂ ਬਾਅਦ ਇਸ ਦੇ ਉੱਪਰ ਅੱਗ ਵੀ ਲੱਗ ਜਾਂਦੀ ਹੈ, ਪਰ ਗਨੀਮਤ ਇਹ ਰਹੀ ਹੈ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕਰੂ ਮੈਂਬਰ ਵੀ ਬਚ ਜਾਂਦੇ ਨੇ, ਤਾਂ ਹੋਰ ਵੀ ਕਈ ਲੋਕ ਜਿਹੜੇ ਜਦ ਸਵਾਰ ਸੀਗੇ ਉਹਨਾਂ ਦੀ ਜਾਨ ਬਚੀ। ਹਾਲਾਂਕਿ 18 ਲੋਕ ਜ਼ਖਮੀ ਨੇ, ਕਈਆਂ ਦੇ ਮਾਮੂਲੀ ਸੱਟਾਂ ਨੇ, ਪਰ ਜੋ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਉਹਨਾਂ ਦੇ ਵਿੱਚ ਇੱਕ ਬੱਚਾ ਹੈ, ਇੱਕ 60 ਸਾਲਾ ਪੁਰਸ਼ ਹੈ ਤੇ ਇੱਕ 40 ਸਾਲਾ ਇੱਕ ਮਹਿਲਾ, ਜਿਹੜੇ ਕਿ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ, ਪਰ ਬਾਕੀਆਂ ਦੇ ਜੋ ਮਾਮੂਲੀ ਸੱਟਾਂ ਲੱਗੀਆਂ ਨੇ ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈਗੇ ਨੇ। ਤਾਂ ਵੱਡੀ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਹਾਦਸਾ ਵਾਪਰਿਆ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ Delta Airlines ਦਾ ਇਹ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ, ਰਨਵੇ ਦੇ ਉੱਪਰ ਹੀ ਕ੍ਰੈਸ਼ ਹੋ ਜਾਂਦਾ ਹੈ। ਬਰਫੀਲੀ ਰਨਵੇ ਦੱਸੀ ਜਾ ਰਹੀ ਹੈ ਕਿ ਬਰਫੀਲੀ ਸੀਗੀ ਰਨਵੇ, ਜਿਸ ਤੋਂ ਬਾਅਦ ਫਿਸਲ ਜਾਂਦਾ ਹੈ ਜੋ ਪਲੇਨ, ਫਿਸਲ ਕੇ ਜੋ ਹੈ ਪਲਟ ਜਾਂਦਾ, ਜਿਸ ਤੋਂ ਬਾਅਦ ਪੁੱਠਾ ਹੋ ਜਾਂਦਾ ਤੇ ਅੱਗ ਲੱਗ ਜਾਂਦੀ। ਹਾਲਾਂਕਿ ਜਾਨੀ ਨੁਕਸਾਨ, ਵੱਡਾ ਨੁਕਸਾਨ ਨਹੀਂ ਹੋਇਆ। ਮੌਕੇ ਤੇ ਅੱਗ ਨੂੰ ਬੁਝਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੋਰਾਂਟੋ ਪੀਅਰਸਨ ਏਅਰਪੋਰਟ ਦੀਆਂ ਤਸਵੀਰਾਂ ਨੇ, ਜਿਸ ਤੇ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਜੋ ਪਲੇਨ ਹੈ, Delta Airlines ਦਾ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ।
We're in Toronto. We just landed. Our plane crashed. It's upside down. Fire department's on site. Upside down. Everybody, most people appear to be okay. We're all getting off.
ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਇੱਕ ਪਲੇਨ ਕ੍ਰੈਸ਼ ਹੋਇਆ, ਯਾਤਰੀਆਂ ਦੇ ਨਾਲ ਭਰਿਆ ਪਲੇਨ ਕ੍ਰੈਸ਼ ਹੋ ਜਾਂਦਾ ਹੈ ਤੇ ਨਾਲ ਦੀ ਨਾਲ ਰਨਵੇ ਦੇ ਉੱਪਰ ਪੁੱਠਾ ਹੋ ਜਾਂਦਾ ਹੈ। ਤਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪਲੇਨ ਜੋ ਹੈ ਉਹ ਕ੍ਰੈਸ਼ ਹੋਇਆ, ਉਲਟ ਜਾਂਦਾ ਹੈ, ਪੁੱਠਾ ਹੋ ਜਾਂਦਾ ਹੈ ਰਨਵੇ ਦੇ ਉੱਪਰ। ਤਾਂ ਦੱਸਿਆ ਜਾ ਰਿਹਾ ਕਿ ਬਰਫੀਲੇ ਰਨਵੇ ਦੇ ਕਾਰਨ ਬਰਫ਼ ਜ਼ਿਆਦਾ ਸੀ, ਜਿਸ ਕਰਕੇ ਫਿਸਲ ਕੇ ਜੋ ਜਹਾਜ਼ ਹੈ, ਜੋ ਪਲੇਨ ਹੈ, ਉਹ ਪੁੱਠਾ ਹੋ ਜਾਂਦਾ ਹੈ। 80 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀਗੇ ਤੇ ਹੁਣ 18 ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਕਈ ਗੰਭੀਰ ਜ਼ਖਮੀ ਵੀ ਦੱਸੇ ਜਾ ਰਹੇ, ਜਿਸ ਦੇ ਵਿੱਚ 60 ਸਾਲਾ ਇੱਕ ਸ਼ਖਸ ਹੈ, ਇੱਕ 40 ਸਾਲਾ ਸ਼ਖਸ ਤੇ ਇੱਕ ਬੱਚੇ, ਇਹ ਜ਼ਿਆਦਾ ਗੰਭੀਰ ਜ਼ਖਮੀ ਹੈਗੇ ਨੇ। ਬਾਕੀ ਜੋ ਹੈ ਉਹ ਮਾਮੂਲੀ ਸੱਟਾਂ ਉਹਨਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਜੋ ਹੈ ਭਰਤੀ ਕਰਵਾਇਆ ਗਿਆ। ਤਾਂ ਇਹ ਵੱਡਾ ਪਲੇਨ ਕ੍ਰੈਸ਼ ਹੋਇਆ, ਤਾਂ ਵੱਡਾ ਹਾਦਸਾ ਟੋਰਾਂਟੋ ਦੇ ਵਿੱਚ ਹੋਇਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਹੀ ਇਹ ਹਾਦਸਾ ਵਾਪਰਿਆ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਦੇ ਉੱਪਰ ਲੈਂਡਿੰਗ ਦੇ ਦੌਰਾਨ ਵੱਡਾ ਹਾਦਸਾ ਵਾਪਰ ਜਾਂਦਾ ਹੈ, ਪਲੇਨ ਜੋ ਹੈ ਕ੍ਰੈਸ਼ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਬਰਫੀਲੇ ਰਨਵੇ ਦੇ ਕਾਰਨ ਜੋ ਜਹਾਜ਼ ਹੈ ਉਹ ਫਿਸਲ ਗਿਆ ਤੇ ਫਿਸਲ ਕੇ ਪਲਟ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਵੀ ਅੰਦਰ ਜਿਹੜੇ ਨੇ ਇੱਕਦਮ ਪੁੱਠੇ ਹੋ ਜਾਂਦੇ ਨੇ। ਤਾਂ ਮੌਕੇ ਤੇ ਬੜੀ ਮੁਸ਼ਕਲ ਦੇ ਨਾਲ ਯਾਤਰੀ ਬਾਹਰ ਨਿਕਲਦੇ ਨੇ। ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ। 18 ਜਣੇ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ 18 ਜਣੇ ਜ਼ਖਮੀ ਹੋਏ ਨੇ, ਹਾਲਾਂਕਿ 80 ਯਾਤਰੀ ਇਸ ਪਲੇਨ ਦੇ ਵਿੱਚ ਸਵਾਰ ਸੀਗੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁੱਠਾ ਹੋ ਜਾਂਦਾ ਹੈ ਫਿਸਲ ਕੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਅੱਗ ਵੀ ਜਿਹੜੀ ਹੈ ਲੱਗ ਜਾਂਦੀ ਹੈ, ਪਰ ਜੋ ਯਾਤਰੀ ਹੈਗੇ ਨੇ ਉਹ ਸੁਰੱਖਿਅਤ ਬਾਹਰ ਨਿਕਲ ਜਾਂਦੇ ਨੇ। ਤਾਂ ਜਦੋਂ ਹੀ ਜਹਾਜ਼ ਫਿਸਲ ਕੇ ਪੁੱਠਾ ਹੁੰਦਾ ਰਨਵੇ ਦੇ ਉੱਪਰ, ਤਾਂ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਤੇ ਜੋ ਹੈ ਉਸ ਅੱਗ ਨੂੰ ਵੀ ਬੁਝਾਇਆ ਜਾਂਦਾ ਤੇ ਯਾਤਰੀ ਵੀ ਜਿਹੜੇ ਨੇ ਬਾਹਰ ਕੱਢੇ ਜਾਂਦੇ ਨੇ। 80 ਲੋਕ ਸਵਾਰ ਸੀਗੇ ਇਸ ਜਹਾਜ਼ ਦੇ ਵਿੱਚ। ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਪਰ ਇਹ ਪੂਰਾ ਹਾਦਸਾ ਜੋ ਵਾਪਰਿਆ, ਤਾਂ ਅਚਾਨਕ ਬਰਫੀਲੀ ਰਨਵੇ ਹੋਣ ਦੇ ਕਾਰਨ ਹੀ ਇਹ ਪੂਰੀ ਘਟਨਾ ਜੋ ਹੈ ਉਹ ਵਾਪਰ ਜਾਂਦੀ ਹੈ। ਫਿਸਲ ਜਾਂਦਾ, ਫਿਸਲ ਕੇ ਜੋ ਹੈ ਪੁੱਠਾ ਹੋ ਜਾਂਦਾ। ਤਾਂ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਸੋਮਵਾਰ ਨੂੰ Delta Airlines ਦਾ ਇਹ ਜਹਾਜ਼ ਕ੍ਰੈਸ਼ ਹੋਇਆ ਹੈ। Delta Airlines ਦਾ ਜਹਾਜ਼ ਸੀਗਾ ਜਿਹੜਾ ਕ੍ਰੈਸ਼ ਹੋਇਆ। ਇਸ ਦੇ ਵਿੱਚ 18 ਲੋਕ ਜਿਹੜੇ ਨੇ ਜ਼ਖਮੀ ਹੋਏ ਨੇ। ਜਹਾਜ਼ ਦੇ ਵਿੱਚ 80 ਲੋਕ ਜਿਹੜੇ ਨੇ ਉਹ ਸਵਾਰ ਸੀਗੇ। ਮੀਡੀਆ ਰਿਪੋਰਟਾਂ ਦੇ ਅਨੁਸਾਰ ਡੈਲਟਾ ਫਲਾਈਟ 4819 ਬਰਫੀਲੇ ਰਨਵੇ ਤੇ ਫਿਸਲ ਜਾਂਦੀ ਹੈ ਤੇ ਉਸ ਤੋਂ ਬਾਅਦ ਪਲਟ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਹਾਜ਼ ਨੇ ਮਿਨੀਆਪੋਲਿਸ ਤੋਂ ਸਵੇਰੇ 11:47 ਤੇ ਉਡਾਨ ਭਰੀ ਸੀ। ਤਾਂ ਇਹ ਵੀ ਜੋ ਹੈ ਜੋ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉਸ ਤੋਂ ਬਾਅਦ ਜੋ ਹੈ ਪੂਰੀ ਘਟਨਾ ਵਾਪਰ ਜਾਂਦੀ ਹੈ। ਰਨਵੇ ਦੇ ਉੱਪਰ ਜ਼ਿਆਦਾ ਬਰਫ਼ ਸੀਗੀ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਤੇਜ਼ ਹਵਾਵਾਂ ਦੇ ਕਾਰਨ ਵੀ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ। ਤੇਜ਼ ਹਵਾਵਾਂ ਸੀਗੀਆਂ, ਬਰਫੀਲੀ ਰਨਵੇ ਸੀ, ਜਿਸ ਕਰਕੇ ਰਨਵੇ ਦੇ ਉੱਪਰ ਹੀ ਇਹ ਜੋ ਜਹਾਜ਼ ਹੈ ਉਹ ਫਿਸਲ ਜਾਂਦਾ, ਫਿਸਲ ਕੇ ਪੁੱਠਾ ਹੋ ਜਾਂਦਾ। ਉਸ ਤੋਂ ਬਾਅਦ ਇਸ ਦੇ ਉੱਪਰ ਅੱਗ ਵੀ ਲੱਗ ਜਾਂਦੀ ਹੈ, ਪਰ ਗਨੀਮਤ ਇਹ ਰਹੀ ਹੈ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕਰੂ ਮੈਂਬਰ ਵੀ ਬਚ ਜਾਂਦੇ ਨੇ, ਤਾਂ ਹੋਰ ਵੀ ਕਈ ਲੋਕ ਜਿਹੜੇ ਜਦ ਸਵਾਰ ਸੀਗੇ ਉਹਨਾਂ ਦੀ ਜਾਨ ਬਚੀ। ਹਾਲਾਂਕਿ 18 ਲੋਕ ਜ਼ਖਮੀ ਨੇ, ਕਈਆਂ ਦੇ ਮਾਮੂਲੀ ਸੱਟਾਂ ਨੇ, ਪਰ ਜੋ ਜ਼ਿਆਦਾ ਗੰਭੀਰ ਦੱਸੇ ਜਾ ਰਹੇ ਉਹਨਾਂ ਦੇ ਵਿੱਚ ਇੱਕ ਬੱਚਾ ਹੈ, ਇੱਕ 60 ਸਾਲਾ ਪੁਰਸ਼ ਹੈ ਤੇ ਇੱਕ 40 ਸਾਲਾ ਇੱਕ ਮਹਿਲਾ, ਜਿਹੜੇ ਕਿ ਜ਼ਿਆਦਾ ਜ਼ਖਮੀ ਦੱਸੇ ਜਾ ਰਹੇ ਨੇ, ਪਰ ਬਾਕੀਆਂ ਦੇ ਜੋ ਮਾਮੂਲੀ ਸੱਟਾਂ ਲੱਗੀਆਂ ਨੇ ਤਾਂ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈਗੇ ਨੇ। ਤਾਂ ਵੱਡੀ ਖਬਰ ਜਿਹੜੀ ਹੈ ਕੈਨੇਡਾ ਤੋਂ ਸਾਹਮਣੇ ਆਈ ਹੈ। ਕੈਨੇਡਾ ਦੇ ਟੋਰਾਂਟੋ ਦੇ ਵਿੱਚ ਹਾਦਸਾ ਵਾਪਰਿਆ ਹੈ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ Delta Airlines ਦਾ ਇਹ ਪਲੇਨ ਹੈ ਜੋ ਕ੍ਰੈਸ਼ ਹੋ ਜਾਂਦਾ ਹੈ, ਰਨਵੇ ਦੇ ਉੱਪਰ ਹੀ ਕ੍ਰੈਸ਼ ਹੋ ਜਾਂਦਾ ਹੈ। ਬਰਫੀਲੀ ਰਨਵੇ ਦੱਸੀ ਜਾ ਰਹੀ ਹੈ ਕਿ ਬਰਫੀਲੀ ਸੀਗੀ ਰਨਵੇ, ਜਿਸ ਤੋਂ ਬਾਅਦ ਫਿਸਲ ਜਾਂਦਾ ਹੈ ਜੋ ਪਲੇਨ, ਫਿਸਲ ਕੇ ਜੋ ਹੈ ਪਲਟ ਜਾਂਦਾ, ਜਿਸ ਤੋਂ ਬਾਅਦ ਪੁੱਠਾ ਹੋ ਜਾਂਦਾ ਤੇ ਅੱਗ ਲੱਗ ਜਾਂਦੀ। ਹਾਲਾਂਕਿ ਜਾਨੀ ਨੁਕਸਾਨ, ਵੱਡਾ ਨੁਕਸਾਨ ਨਹੀਂ ਹੋਇਆ। ਮੌਕੇ ਤੇ ਅੱਗ ਨੂੰ ਬੁਝਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੋਰਾਂਟੋ ਪੀਅਰਸਨ ਏਅਰਪੋਰਟ ਦੀਆਂ ਇਹ ਤਸਵੀਰਾਂ ਨੇ, ਜਿਸ ਤੇ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਜੋ ਪਲੇਨ ਹੈ।